ਆ ਕਰ।
ਆ ਬਸ ਅੱਗੇ ਨਾਲ ਅਗਲੀ ਵਾਰੀ।
ਬਸ ਠੀਕ।
ਤੇ ਜੇ ਆਪਾਂ ਆਪਣੀ ਪਨੀਰੀ ਨੂੰ ਸਾਂਭ ਲਿਆ ਨਾ ਭਾਈ, ਆ ਕਿਹੜੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਜਾਣਗੇ ਇੱਕ ਤਾਂ, ਤੇ ਦੂਜਾ ਗੁਰੂ ਨਾਲ ਲੱਗ ਕੇ ਤੇ ਕਿਹੜੇ ਆਪਣੇ ਬੱਚੇ ਨੇ ਕਿੰਨੇ ਹੁਣ ਸੋਹਣੇ ਨੇ। ਜੇ ਆਪਾਂ ਆਪਣੀ ਪਨੀਰੀ ਨੂੰ ਸਾਂਭ ਲਾਂਗੇ ਤਾਂ ਆਪਾਂ ਦੇਖੋ ਆਹ ਕਿਹੜਾ ਮਾਲੀ ਹੁੰਦਾ ਉਦੋਂ ਬੂਟਾ ਲਾਉਂਦਾ ਉਹ, ਤੇ ਜੇ ਉਹਦੇ ਫਲ ਵਾਲਾ ਹੋਊ ਤਾਂ ਹੀ ਹੋਊਗਾ। ਜੇ ਆਪਾਂ ਹੁਣ ਗੁਰੂ ਘਰ ਨਾਲ ਜੋੜਾਂਗੇ ਤੇ ਹੁਣ ਕੈਂਪ ਲੱਗਣਗੇ। ਮੈਂਬਰ ਸ਼੍ਰੋਮਣੀ ਕਮ- ਕਮੇਟੀ ਸਾਡਾ ਝੱਬਰ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ, ਤੇ ਤੁਸੀਂ ਸਾਰਿਆਂ ਨੇ, ਨਗਰ ਵਾਲਿਆਂ ਨੇ ਵੀ ਤੇ ਹਲਕੇ ਵਾਲਿਆਂ ਨੇ ਵੀ ਇਹਨਾਂ ਦਾ ਸਾਥ ਦੇ ਕੇ ਅੱਜ ਤੋਂ ਦਸ ਸਾਲ ਹੋ ਗਏ ਤੇ ਹਰੇਕ ਹਲਕੇ 'ਚ ਇਹ ਹੁੰਦਾਗਾ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਆਪਣੇ ਬੱਚਿਆਂ ਨੂੰ ਵੀ ਕੈਂਪ 'ਚ ਲੈ ਕੇ ਆਓ।
ਅੰਦਰ ਹੀ ਬੈਠੇ ਨੇ। ਆਪਣੇ ਗੁਰਮਤਿ ਕੈਂਪ ਲੱਗੂ ਗੁਰਦੁਆਰੇ, ਆਪਣੇ ਬੱਚੇ ਨੂੰ ਭੇਜਿਆ ਕਰੋ ਜੀ।
ਮੈਂ ਜਾ
ਠੀਕ ਹੈ, ਤੁਸੀਂ ਆਉਣਾ।